ये सपना।
बाबा साहेब का था ये सपना।
अनपढ़ता से हमको बचना।
अनपढ़ता से हमको बचना।
अपना मिशन पढ़ाई हो।
अपना मिशन पढ़ाई हो।
मेरी कौम के तन पे हमेशा सूट बूट और टाई हो।
सूट बूट और टाई हो।
Suit boot.
ਧਰਤੀ ਦੇ ਉੱਪਰ ਜਿੰਨਾ ਪਾਣੀ ਹੈ, ਉਹਦੀ ਸਿਆਹੀ ਬਣਾ ਦਈਏ, ਜਿੰਨੀ ਧਰਤੀ ਹੈ ਉਹਦਾ ਕਾਗਜ਼ ਬਣਾ ਦਈਏ ਤੇ ਜਿੰਨੀ ਬਨਸਪਤੀ ਹੈ ਉਹਦੀ ਕਲਮ ਬਣਾ ਦਈਏ, ਫਿਰ ਵੀ ਬਾਬਾ ਸਾਹਿਬ ਬਾਰੇ ਲਿਖਿਆ ਜਾਵੇ ਤਾਂ ਥੋੜ੍ਹਾ ਹੈ, ਕਿਉਂਕਿ ਐਸੇ ਪੈਗੰਬਰ ਜਿਹੜੇ ਨੇ ਸਾਡੇ ਸਮਾਜ ਚੋਂ ਨਿਕਲੇ ਨੇ, ਜਿਨ੍ਹਾਂ ਨੇ ਸਮਾਜ ਨੂੰ ਐਸੇ ਐਸੇ ਸਾਨੂੰ ਸੇਧ ਦੇ ਕੇ ਗਏ ਨੇ, ਸਾਨੂੰ ਖੜ੍ਹਾ ਕਰਕੇ ਗਏ ਨੇ। ਬਾਬਾ ਸਾਹਿਬ ਅੰਬੇਦਕਰ ਕੇਵਲ ਤੇ ਕੇਵਲ ਐਸਸੀ ਸਮਾਜ ਵਾਸਤੇ ਨਹੀਂ ਬਣੇ, ਇਹ ਤਾਂ ਪੂਰੀ ਦੁਨੀਆ ਵਾਸਤੇ, ਪੂਰੀ ਦੁਨੀਆ ਦਾ ਚਾਨਣ ਮੁਨਾਰਾ ਨੇ।
और टाई हो, सूट बूट और टाई हो, सूट बूट और टाई हो। ਜੈ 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 ਭੀਮ।
ਜੈ ਭੀਮ, ਜੈ ਭੀਮ।
ਔਰ ਸੋਹਣ ਸਿੰਘ ਸਿੱਧੂ, ਔਰ ਅਸੀਂ ਧੰਨਵਾਦ ਕਰਦੇ ਹਾਂ।
ਪਹਿਰਾ ਦੇਵਾਂਗੇ ਠੋਕ ਕੇ।
ਸਾਡੇ ਵਿੱਚ ਦਿੜਬੇ ਤੋਂ ਹਰਚਰਨ ਸਿੰਘ ਜੀ, ਤੇ ਅਸੀਂ ਉਹਨਾਂ ਦਾ ਆਇਆਂ ਦਾ।
ਵਾਲਮੀਕੀ ਸਭਾ ਪ੍ਰਧਾਨ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ, ਤੇ ਨਗਰ ਕੌਂਸਲ ਨਾਭਾ ਦੇ ਵਿੱਚ ਸਾਡੇ ਸਮਾਜ ਦੇ ਮੀਲ ਪੱਥਰ ਦਾ, symbol of knowledge doctor B R. Ambedkar ji ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਤੇ ਬੜੀ ਦੇਖ ਕੇ ਖੁਸ਼ੀ ਹੋਈ। ਜਨਮ ਦਿਹਾੜਾ ਤਾਂ ਉਹਨਾਂ ਦਾ 4-5 ਦਿਨ, ਕਾਫੀ ਦਿਨ ਪਹਿਲਾਂ ਸੀਗਾ, ਪਰ ਅੱਜ ਉਹ ਉਸ ਦਿਨ ਸ਼ਡਿਊਲ ਬਹੁਤ ਟਾਈਟ ਹੁੰਦਾ, ਇਸ ਕਰਕੇ ਇਹਨਾਂ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਵੱਖ-ਵੱਖ ਇਲਾਕੇ ਦੇ ਵਿੱਚ ਕੀਤਾ ਜਾਂਦਾ ਹੈ।
ਸਾਡੇ ਮਾਸਟਰ ਜੀ।
ਅੱਜ ਨਾਭੇ ਦੇ ਵਿੱਚ ਕੀਤਾ ਜਾ ਰਿਹਾ ਤੇ ਬਹੁਤ ਖੁਸ਼ੀ ਹੈ।
ਸੁਨੀਲ ਕੁਮਾਰ ਜੀ।
ਸਾਡੀ ਸਾਰੀ ਟੀਮ, MC team, madam Sujata Chawla ਪ੍ਰਧਾਨ ਨਗਰ ਕੌਂਸਲ, ਇਹ ਵੀ ਮੌਜੂਦ ਨੇ ਇਸ ਵਕਤ। ਸਾਡੇ MC ਸਾਹਿਬਾਨ ਸਾਰੇ ਮੌਜੂਦ ਨੇ। ਸਾਡੀ ਸਾਰੀ ਟੀਮ ਅੱਜ ਆਮ ਆਦਮੀ ਪਾਰਟੀ ਦੀ ਮੌਜੂਦ ਹੈ ਤੇ ਅੱਜ ਸਾਰੇ ਰਲ ਮਿਲ ਕੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਨੇ, ਉਹਨਾਂ ਦੀਆਂ ਗੱਲਾਂ ਨੂੰ ਯਾਦ ਕਰ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀਆਂ ਗੱਲਾਂ ਨੂੰ ਮੰਨਿਆ ਜਾਵੇ ਤੇ ਉਹਨਾਂ ਨੂੰ ਅੱਗੇ ਪਹੁੰਚਾਇਆ ਜਾਵੇ, ਆਪਣੇ ਬੱਚਿਆਂ ਨੂੰ ਪੜ੍ਹਾਇਆ ਜਾਵੇ। ਇਹੀ ਜਿਹੜਾ ਮੈਸੇਜ ਆ ਸਮਾਜ ਵਿੱਚ ਦੇਣ ਦੀ ਆਪਾਂ ਸਾਰੇ ਕੋਸ਼ਿਸ਼ ਕਰੀਏ।
ਜਿੰਨੇ ਵੀ ਆਏ ਹੋਏ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਖਾਣਾ ਲੱਗ ਚੁੱਕਾ, ਸਾਰਿਆਂ ਨੇ ਖਾ ਕੇ ਜਾਣਾ ਜੀ।
ਅਸਲ ਦੇ ਵਿੱਚ ਇਹੀ
ਦਾ ਇੱਕ ਇੱਕ ਹਾਈ ਕੋਰਟ ਦਾ ਫੈਸਲਾ ਆਇਆ ਸੀ ਕਿ ਜਿਹੜੇ 25% ਜਿਹੜੇ ਗਰੀਬ ਲੋਕ ਨੇ, ਜਿਹੜੀ ਉਹਨਾਂ ਦੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ, ਜਿਹੜੀ ਉਹਨਾਂ ਦੀ ਸੀਟਾਂ ਬਣਦੀਆਂ ਨੇ, ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਈ ਵਾਰ ਜਿਹੜੇ ਬੱਚੇ ਨੇ ਜਿਹੜੇ ਉਹ ਗਰੀਬ ਅਡਾਪਟ ਨਹੀਂ ਕੀਤੇ ਜਾ ਰਹੇ ਹਲੇ।
ਪ੍ਰੈਸ ਰਿਪੋਰਟਰ ਜੀ।
ਵੈਸੇ ਐਸਾ ਇਸ਼ੂ ਤਾਂ, ਕਿਉਂਕਿ ਪ੍ਰਾਈਵੇਟ ਸਕੂਲਾਂ 'ਚ ਤਾਂ ਕੋਈ ਵੀ ਬੰਦਾ ਭਰਤੀ ਹੋ ਸਕਦਾ ਜੀ, ਇਹ ਤਾਂ ਕੋਈ ਪ੍ਰੋਬਲਮ ਹੈ ਨਹੀਂ, ਉਹ ਤਾਂ ਫੀਸ ਹੈ ਉਹਨਾਂ ਦੀ।
ਸਕੂਲਾਂ ਦੇ ਸੀਟਾਂ ਨੇ ਜਿਹੜੀਆਂ ਉਹ ਹਾਈ ਕੋਰਟ ਨੇ ਇਸ ਵਾਰ ਪੰਜਾਬ ਸਰਕਾਰ ਜਿਹੜਾ ਬਾਹਰਲੇ ਸਟੇਟਾਂ ਦੇ ਵਿੱਚ ਇਹ ਕਈ ਸਾਲਾਂ ਤੋਂ ਰੂਲ ਲਾਗੂ ਆ, ਪਰ ਪੰਜਾਬ ਦੇ ਵਿੱਚ ਪੈਂਡਿੰਗ ਸੀ, 19 ਫਰਵਰੀ ਦਾ ਫੈਸਲਾ ਇਹ ਹਾਈ ਕੋਰਟ ਦਾ ਆਇਆ ਸੀ।
ਸਰਦਾਰ ਤੇਜਾ ਸਿੰਘ ਜੀ, ਇੰਸਪੈਕਟਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਮੰਚ ਆ ਜਾਣ।
ਨਹੀਂ, ਬਿਲਕੁਲ ਇਹ ਹੋਣਾ ਚਾਹੀਦਾ ਜੀ। ਦੇਖੋ, ਜੋ ਕਿਸੇ ਵੀ ਕਾਸਟ ਤੋਂ, ਕਿਸੇ ਵੀ ਫਿਰਕੇ ਨੂੰ ਜੋ ਜੋ ਸੰਵਿਧਾਨ ਦੇ ਮੁਤਾਬਕ ਜਿਹੜਾ ਮਿਲਿਆ, ਉਹ ਮਿਲਣਾ ਚਾਹੀਦਾ। ਬਿਲਕੁਲ ਅਸੀਂ ਉਹਦੇ ਹੱਕ 'ਚ ਹਾਂ ਜੀ। ਤੇ ਪ੍ਰਾਈਵੇਟ ਸਕੂਲਾਂ ਵਿੱਚ ਕੀ, ਸਭ ਸਭ ਜਗ੍ਹਾ ਦੇ ਉੱਪਰ ਇਹ ਲਾਗੂ ਹੋਣਾ ਚਾਹੀਦਾ, ਅਸੀਂ ਇਹਦੇ ਹੱਕ ਵਿੱਚ ਹਾਂ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਅੱਜ ਪ੍ਰੋਗਰਾਮ ਮਨਾਇਆ ਗਿਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਨਗਰ ਕੌਂਸਲ ਨਾਭਾ ਦੀ ਕਮੇਟੀ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਬਹੁਤ ਹੀ ਵੱਡਾ ਪਹਿਲ ਕਦਮ ਕੀਤਾ ਹੈ ਗਾਗੜ ਜੀ ਨੇ, ਅਜੇ ਜੀ ਨੇ, ਦੁਲੀਆ ਰਾਮ ਜੀ ਨੇ, ਤੇ ਇੱਥੇ ਬਹੁਤ ਹੀ ਸ਼ਰਧਾ ਭਾਵ ਨਾਲ ਮਨਾਇਆ ਜਾ ਰਿਹਾ ਹੈ। ਤੇ ਜੋ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜੋ ਉਹਨਾਂ ਦੀ ਦੇਣ ਸੀਗੀ ਸਾਨੂੰ, ਜੋ ਹੱਕ ਸੀਗੇ ਸਾਡੇ, ਉਹਨਾਂ ਲਈ ਲੜਨਾ ਸਿਖਾਇਆ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਉਹਨਾਂ ਦੇ ਹੱਕਾਂ, ਲੋਕਾਂ ਦੇ ਹੱਕਾਂ ਲਈ, ਖੁਦ ਦੇ ਹੱਕ ਲਈ ਵੀ ਲੜਨਾ ਸਿਖਾਇਆ ਜਿਹੜਾ, ਉਹ ਉਵੇਂ ਹੀ ਜਾਰੀ ਰਹੇਗਾ। ਇੱਥੇ ਉਹਨਾਂ ਦੀਆਂ ਐਜੂਕੇਸ਼ਨ ਨੂੰ ਜੋ ਉਹਨਾਂ ਨੇ ਦਿੱਤਾ ਹੈ, ਪਹਿਲ ਦੇ ਆਧਾਰ ਦਿੱਤਾ ਹੈ ਔਰ ਜੋ ਰਾਈਟ ਟੂ ਇਕੁਐਲਿਟੀ the right ਦਿੱਤਾ ਹੈ ਤੇ ਉਹਦੇ ਹਿਸਾਬ ਨਾਲ ਐਜੂਕੇਸ਼ਨ ਦਾ ਰਾਈਟ ਦਿੱਤਾ ਹੈ ਤੇ ਉਹ ਵੀ ਉਰੇ ਉਹਨਾਂ ਦੀ ਗੱਲਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਤੇ ਅੱਜ ਉਹਨਾਂ ਦੀ ਦੇਣ ਹੀ ਹੈ ਕਿ ਅਸੀਂ ਜਿਹੜੇ ਇਸ ਖੁੱਲ੍ਹੇ ਸਮਾਜ ਦੇ ਵਿੱਚ ਸਾਹ ਲੈ ਰਹੇ ਹਾਂ ਔਰ ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੀਆਂ ਗੱਲਾਂ ਨੂੰ ਇੱਥੇ ਅਸੀਂ ਮਾਣ ਰਹੇ ਹਾਂ ਤੇ ਇੱਥੇ ਅਸੀਂ ਖੜ੍ਹੇ ਹਾਂ। ਤੇ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਪਹਿਲੀ ਵਾਰ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਹੈ ਤੇ ਕੋਸ਼ਿਸ਼ ਹੈ ਕਿ ਹਰ ਵਾਰ ਇਹਨੂੰ ਅੱਗੇ ਵੀ ਚਾਲੂ ਰੱਖਿਆ ਜਾਏਗਾ ਤੇ ਹਰ ਸਾਲ ਐਵੇਂ ਹੀ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਨਗਰ ਕੌਂਸਲ ਨਾਭਾ ਦੇ ਵਿੱਚ ਸਫਾਈ ਸੇਵਕ ਯੂਨੀਅਨ ਵੱਲੋਂ ਮਨਾਇਆ ਗਿਆ ਹੈ।
ਪ੍ਰਧਾਨ ਜੀ।
ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਕ੍ਰਿਸ਼ਨ ਪ੍ਰਧਾਨ ਜੀ।
ਚਾਹੇ ਇਹ ਇਹਨਾਂ ਦਾ ਪਹਿਲਾ ਪ੍ਰੋਗਰਾਮ ਸੀ, ਲੇਕਿਨ ਫਿਰ ਵੀ ਵਧੀਆ ਉਪਰਾਲਾ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ। ਜਿਸ ਤਰ੍ਹਾਂ ਬੁਲਾਰਿਆਂ ਨੇ ਆਪਣੀਆਂ ਮਤਲਬ ਪ੍ਰੋਬਲਮਜ਼ ਦੱਸੀਆਂ ਨੇ ਤੇ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ ਮੈਡਮ, ਉਹ ਵੀ ਵਿੱਚ ਸ਼ਾਮਲ ਨੇ। ਉਹਨਾਂ ਨੇ ਉਹਨਾਂ ਦੀਆਂ ਮੰਗਾਂ ਨੂੰ ਬੜੇ ਧਿਆਨ ਨਾਲ, ਗੌਰ ਨਾਲ ਸੁਣਿਆ ਔਰ ਉਹਨਾਂ ਨੂੰ ਹੱਲ ਕਰਨ ਦਾ ਪੂਰਾ ਵਿਸ਼ਵਾਸ ਦਿੱਤਾ। ਤੇ ਅਸੀਂ ਇਸ ਮੌਕੇ ਦੇ ਉੱਤੇ ਮੈਂ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਦਾ ਜਨਰਲ ਸਕੱਤਰ ਹੋਣ ਦੇ ਨਾਤੇ ਇਸ ਸਮਾਗਮ ਦੇ ਵਿੱਚ ਪਹੁੰਚਿਆ ਔਰ ਸਾਰਿਆਂ ਦਾ ਜਿੰਨਾ ਵੀ ਇਸ ਕਮੇਟੀ ਵੱਲੋਂ ਮਾਨ ਸਨਮਾਨ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਰੇ ਸਮਾਜ ਦੇ ਸਾਰੇ ਲੋਕ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਤੇ ਉਹਨਾਂ ਦੇ ਜਿਹੜਾ ਮਿਸ਼ਨ ਹੈ ਉਸ ਨੂੰ ਮੰਜ਼ਿਲੇ ਮਕਸੂਦ ਤੇ ਪਹੁੰਚਾਉਣ ਲਈ ਯਤਨ ਕਰਨ। ਇਹੀ ਕਹਿੰਦਾ ਮੈਂ ਰਜ਼ਾ ਲੈਂਦਾ।
ਰਵਿੰਦਰ ਜੀ, ਸਾਡੇ ਸਾਹਿਬ।
ਜੈ ਭੀਮ, ਜੈ ਭਾਰਤ।
ਹਾਂਜੀ, ਇਹ ਅੱਜ ਅਸੀਂ ਪਹਿਲੀ ਵਾਰ ਨਗਰ ਕੌਂਸਲ ਦੇ ਵਿੱਚ ਇਹ ਉਪਰਾਲਾ ਕੀਤਾ ਕਿ ਅੱਗੇ ਅਸੀਂ ਦੇਖਦੇ ਆਏ ਹਾਂ ਕਿ 14 ਅਪ੍ਰੈਲ ਦਾ ਜਿਹੜਾ ਪ੍ਰੋਗਰਾਮ ਆ, ਉਹ ਸਿਰਫ ਬਾਬਾ ਸਾਹਿਬ ਦੀ ਮੂਰਤੀ ਤੱਕ ਹੀ ਸੀਮਤ ਰਹਿ ਜਾਂਦਾ। ਸਾਡੇ ਭਾਈਚਾਰੇ ਨੂੰ ਅੱਜ ਲੋੜ ਆ ਪ੍ਰਚਾਰ ਦੀ, ਸਾਡੇ ਭਾਈਚਾਰੇ ਨੂੰ ਅੱਜ ਲੋੜ ਆ ਇਕੱਠੇ ਹੋਣ ਦੀ। ਤਾਂ ਮੂਰਤੀ ਤੱਕ ਸਾਡਾ ਸੀਮਤ ਕੀ ਰਹਿ ਜਾਂਦਾ? ਅਸੀਂ ਉੱਥੇ ਮੋਮਬੱਤੀ, ਕੈਂਡਲ ਵਗੈਰਾ ਲਗਾ ਦਿੰਦੇ ਆ ਜਾਂ ਉਹਨਾਂ ਦੇ ਹਾਰ ਪਾ ਦਿੰਦੇ ਆ, ਉੱਥੇ ਜਿੰਦਾਬਾਦ ਦੇ ਨਾਅਰੇ ਲਗਾ ਕੇ, ਬਾਬਾ ਸਾਹਿਬ ਦੇ ਨਾਅਰੇ ਲਗਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਤੇ ਪੂਰਾ ਮਹੀਨਾ ਹੀ ਮੈਂ ਕਹਿੰਦਾ ਬਾਬਾ ਸਾਹਿਬ ਦੇ ਪ੍ਰੋਗਰਾਮ ਚੱਲਦੇ ਰਹਿਣੇ ਚਾਹੀਦੇ ਨੇ, ਤਾਂ ਜੋ ਬਾਬਾ ਸਾਹਿਬ ਸਾਰਿਆਂ ਦੇ ਦਿਲਾਂ ਦੇ ਵਿੱਚ ਵੱਸਦੇ ਰਹਿਣ। ਤਾਂ ਅੱਜ ਦਾ ਜਿਹੜਾ ਸਮਾਂ ਆ, ਉਹ ਸਾਨੂੰ ਆਪਣੇ ਬੱਚਿਆਂ ਨੂੰ ਕਾਉਂਸਲਿੰਗ ਦਾ ਆ, ਸਮਝਾਉਣਾ ਚਾਹੀਦਾ ਆ ਕਿ ਬਾਬਾ ਸਾਹਿਬ ਦੇ ਕੀ ਕੀ ਬਾਬਾ ਸਾਹਿਬ ਨੇ ਸਾਡੇ ਸਮਾਜ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਕੁਰਬਾਨੀਆਂ ਦੇ ਕੇ ਜਿੰਨੇ ਵੀ ਸਾਨੂੰ ਅੱਜ ਸਹੂਲਤਾਂ ਮਿਲੀਆਂ ਹੋਈਆਂ ਨੇ ਸਾਡੇ ਬੱਚਿਆਂ ਨੂੰ, ਜੇ ਅੱਜ ਸਾਡੇ ਬੱਚੇ ਵਧੀਆ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਪੜ੍ਹ ਰਹੇ ਨੇ, ਤਾਂ ਸਿਰਫ ਤੇ ਸਿਰਫ ਉਹ ਸਿਰਫ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਨੇ। ਜੇ ਸਾਡੀਆਂ ਔਰਤਾਂ ਸਾਡੇ ਬਰਾਬਰ ਨੌਕਰੀ ਕਰ ਰਹੀਆਂ ਨੇ, ਤਾਂ ਉਹ ਵੀ ਜੇ ਅਧਿਕਾਰ ਦਿੱਤਾ ਤਾਂ ਬਾਬਾ ਸਾਹਿਬ ਨੇ ਹੀ ਉਹਨਾਂ ਨੂੰ ਦਵਾਇਆ। ਤਾਂ ਸਾਡੀ ਜ਼ਿੰਦਗੀ ਆ ਜਿਹੜੀ ਦਿੱਤੀ ਸਾਡੇ ਮਾਪੇ ਨੇ ਆ, ਪਰ ਸਾਡੀ ਜ਼ਿੰਦਗੀ ਦੇ ਉੱਪਰ ਹੱਕ ਆ ਜਿਹੜਾ ਉਹ ਬਾਬਾ ਸਾਹਿਬ ਅੰਬੇਡਕਰ ਦਾ ਆ। ਤੇ ਅਸੀਂ ਆਸ ਕਰਦੇ